Waheguru ji ਕਾ ਖਾਲਸਾ, WaheguruJi ਕੀ ਫਤਿਹ। ਸ਼੍ਰੀ ਅਨੰਦਪੁਰ ਸਾਹਿਬ ਜਿਹੜੀ ਜਿਹੜੀ ਸੰਗਤ ਦਰਸ਼ਨ ਕਰਨ ਜਾਂਦੀ ਹੈ, ਜ਼ਿਆਦਾਤਰ ਸੰਗਤ ਅਨੰਦਪੁਰ ਸਾਹਿਬ ਦਰਸ਼ਨ ਕਰਦੀ ਆ ਜਾਂ ਲਾਗੇ ਲਾਗੇ ਜਿੱਦਾਂ ਗੁਰੂ ਘਰ ਲਾਹੌਰ ਜਾਂਦੇ ਆ, ਸੇਹਰਾ ਸਾਹਿਬ ਜਾਂਦੇ ਆ, ਲਾਗੇ ਲਾਗੇ ਹੋਰ ਗੁਰੂ ਘਰ ਹੈ। ਪਰ ਅੱਜ ਅਸੀਂ ਤੁਹਾਨੂੰ ਉਸ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਆ, ਉਸ ਜਗ੍ਹਾ ਦੇ ਦਰਸ਼ਨ ਕਰਾਉਂਦੇ ਆ, ਉਸ ਸਥਾਨ ਦੇ ਦਰਸ਼ਨ ਕਰਾਉਂਦੇ ਆ ਜਿਹੜੇ ਬਹੁਤ ਘੱਟ ਸੰਗਤਾਂ ਨੇ ਦਰਸ਼ਨ ਕੀਤੇ ਆ, ਜਿਹਦਾ ਨਾਮ ਹੈ ਨੜ ਸਾਹਿਬ। ਅਸੀਂ ਮੈਂ ਚਾਹੁੰਦਾ ਵੀ ਤੁਸੀਂ ਸਾਡੇ ਨਾਲ ਨਾਲ ਜਿੱਦਾਂ ਜਿੱਦਾਂ ਆਪਾਂ ਯਾਤਰਾ ਕੀਤੀ ਹੈ, ਦੋ ਤੋਂ ਲੈ ਕੇ ਢਾਈ ਕਿਲੋਮੀਟਰ ਤੱਕ ਤੁਰ ਕੇ ਜਾਣਾ ਪੈਂਦਾ ਔਰ ਬੜਾ ਮਨਮੋਹਕ ਦ੍ਰਿਸ਼ ਹੈਗਾ ਉੱਥੋਂ ਦਾ ਤੇ ਬਹੁਤ ਸੋਹਣਾ ਇਲਾਕਾ। ਤੁਸੀਂ ਆ ਵੀਡੀਓ 'ਚ ਦੇਖੋ, ਆਲੇ ਦੁਆਲੇ ਐਡਾ ਸੋਹਣਾ ਹੈ, ਪਾਣੀ ਦੇ ਝਰਨੇ ਵਗਦੇ ਹੈ ਔਰ ਇਹ ਨਿਰਮਲ ਸਵੱਛ ਪਾਣੀ ਹੈ, ਚਿੜੀਆਂ ਚਹਿਕਦੀਆਂ ਨੇ, ਆਵਾਜ਼ਾਂ ਆਉਂਦੀਆਂ ਨੇ, ਬਹੁਤ ਸੋਹਣੀਆਂ। ਤੇ ਆਪਾਂ ਉਸ ਸਥਾਨ ਦੇ ਦਰਸ਼ਨ ਕਰਦੇ ਹਾਂ। ਇਸ ਸਥਾਨ ਦਾ ਇਤਿਹਾਸ ਮੈਂ ਥੋੜ੍ਹਾ ਜਿਹਾ ਤੁਹਾਨੂੰ ਨਾਲ ਨਾਲ ਹੀ ਦੱਸਦਾ ਰਹਿੰਦਾ, ਨਾਲ ਨਾਲ ਤੁਰੇ ਜਾਂਦੇ ਹਾਂ, ਨਾਲੇ ਨਾਲੇ ਮੈਂ ਤੁਹਾਨੂੰ ਇਤਿਹਾਸ ਦੱਸਦਾ ਰਹਿੰਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੇਨਤੀ ਕੀਤੀ ਪ੍ਰੇਮੀ ਨੇ ਕਿ ਮਹਾਰਾਜ ਆਪ ਜੀ ਸਾਡੇ ਘਰ ਪ੍ਰਸ਼ਾਦਾ ਪਾਣੀ ਛਕਣ ਵਾਸਤੇ ਜ਼ਰੂਰ ਆਉਣਾ। ਤੇ ਆਹ ਜਿਹੜਾ ਇਲਾਕਾ ਹੈ ਇਹ ਗੁਰੂ ਕੇ ਲਾਹੌਰ ਤੋਂ ਜਮਾਂ ਹੀ ਤਿੰਨ ਚਾਰ ਕਿਲੋਮੀਟਰ ਪਾਸੇ ਹੈ, ਥੋੜ੍ਹਾ ਜਿਹਾ ਹੈ ਨਾਲ ਹੀ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉਸ ਪ੍ਰੇਮੀ ਦੀ ਬੇਨਤੀ ਨੂੰ ਮੰਨਦਿਆਂ ਇਹ ਸਥਾਨ ਤੇ ਆਏ। ਬਟ ਇੱਥੇ ਜ਼ਿਆਦਾ ਪਹਾੜੀਆਂ ਦਾ ਜ਼ੋਰ ਹੈ, ਲਾਗੇ ਲਾਗੇ ਸਾਰੇ ਪਹਾੜੀ ਨੇ ਔਰ ਉਹ ਪਹਾੜੀਏ ਕੁਛ ਗੁਰੂ ਸਾਹਿਬ ਤੋਂ ਈਰਖਾ ਰੱਖਦੇ ਸੀ, ਨਾ ਖੁਸ਼ ਸੀ। ਉਸ ਪ੍ਰੇਮੀ ਨੇ ਤੇ ਪਾਤਸ਼ਾਹ ਨੂੰ ਪ੍ਰਸ਼ਾਦੇ ਵਾਸਤੇ ਸੱਦਿਆ ਸੀ ਤੇ ਮਹਾਰਾਜ ਵੀ ਜ਼ਿਆਦਾ ਕੋਈ ਸਿੰਘਾਂ ਨੂੰ ਲੈ ਕੇ ਨਹੀਂ ਗਏ, ਕੋਈ ਜ਼ਿਆਦਾ ਘੋੜੇ ਜਾਂ ਸ਼ਸਤਰ ਨਾਲ ਨਹੀਂ ਲਗਾਏ, ਦੋ ਚਾਰ ਸਿੰਘਾਂ ਨੂੰ ਲੈ ਕੇ ਚਲੇ ਗਏ। ਔਰ ਨਾਲਾ ਸ਼ਸਤਰ ਨਹੀਂ ਸੀ, ਪਰ ਮਹਾਰਾਜ ਸੱਚੇ ਪਾਤਸ਼ਾਹ ਬੰਦੂਕ ਇੱਕ ਜ਼ਰੂਰ ਮਹਾਰਾਜ ਕੋਲ ਸੀ। ਉਹ ਪ੍ਰੇਮੀ ਘਰ ਜਦੋਂ ਪ੍ਰਸ਼ਾਦਾ ਛਕਣ ਗਏ ਤੇ ਉਹਨਾਂ ਨੂੰ ਪਹਾੜੀਆਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਆਲੇ ਦੁਆਲੇ ਘੇਰ ਲਿਆ। ਹੁਣ ਜਦੋਂ ਆਪਾਂ ਦਰਸ਼ਨ ਕਰਾਂਗੇ, ਉੱਥੇ ਬਹੁਤ ਵੱਡਾ ਇੱਕ ਪੱਥਰ ਹੈ। ਉਸ ਪੱਥਰ ਦੇ ਓਟੇ ਹੋ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਪਹਾੜੀਆਂ ਦੇ ਨਾਲ ਕੱਲਿਆਂ ਜੰਗ ਕੀਤਾ ਤੇ ਉੱਥੋਂ ਉਹਨਾਂ ਨੇ ਬੇਹਿਸਾਬੀਆਂ ਗੋਲੀਆਂ ਪਾਤਸ਼ਾਹ ਤੇ ਵਰਸਾਈਆਂ ਤੇ ਪਾਤਸ਼ਾਹ ਨੇ ਉਸ ਪੱਥਰ ਦਾ ਓਟ ਆਸਰਾ ਲੈ ਕੇ ਅੱਗਿਓਂ ਜਵਾਬੀ ਫਾਇਰਿੰਗ ਕੀਤੀ। ਸੋ ਉਸ ਉਹ ਜਗ੍ਹਾ ਹੈ ਜਿਹੜੀ ਤੁਹਾਨੂੰ ਅੱਜ ਦਰਸ਼ਨ ਕਰਾਉਣੇ ਆ। ਬਹੁਤ ਸੰਗਤ ਨੂੰ ਘੱਟ ਪਤਾ ਹੈ ਵੀ ਇਸ ਜਗ੍ਹਾ ਤੇ ਮਹਾਰਾਜ ਤੇ ਹਮਲਾ ਹੋਇਆ, ਪਰ ਪਾਤਸ਼ਾਹ ਤੇ ਯੋਧੇ ਸਨ, ਸੂਰਮੇ ਸਨ, ਉਹ ਪਹਾੜੀਆਂ ਨੂੰ ਪਛਾੜਦੇ ਹੋਏ ਮਹਾਰਾਜ ਉੱਥੋਂ ਨਿਕਲ ਕੇ ਤੇ ਸ਼੍ਰੀ ਅਨੰਦਪੁਰ ਸਾਹਿਬ ਆਏ।
ਅਸੀਂ ਬਹੁਤ ਵਾਰ ਇਸ ਸਥਾਨ ਤੇ ਦਰਸ਼ਨ ਕੀਤੇ ਆ। ਜਦੋਂ ਸ਼ੁਰੂ ਸ਼ੁਰੂ 'ਚ ਅਸੀਂ ਇਸ ਸਥਾਨ ਤੇ ਗਏ ਸੀ, ਅੱਜ ਤੋਂ ਕਰੀਬਨ ਸੱਤ ਅੱਠ ਸਾਲ ਪਹਿਲਾਂ, ਉਦੋਂ ਇਸ ਸਥਾਨ ਬਾਰੇ ਬਿਲਕੁਲ ਹੀ ਨਹੀਂ ਸੀ ਪਤਾ। ਹੁਣ ਤੇ ਤਕਰੀਬਨ ਕੁਛ ਕੁਛ ਸੰਗਤ ਨੂੰ ਪਤਾ ਲੱਗ ਗਿਆ ਇਸ ਸਥਾਨ ਬਾਰੇ, ਪਹਿਲਾਂ ਜਮਾਂ ਹੀ ਨਹੀਂ ਸੀ ਪਤਾ। ਉਦੋਂ ਅਸੀਂ ਗਏ ਤੇ ਤੁਰ ਕੇ ਹੀ ਉਦੋਂ ਗਏ ਸੀ, ਉਦੋਂ ਬਿਲਕੁਲ ਸ਼ਾਂਤੀ ਸੀ ਔਰ ਅਸੀਂ ਸਿਮਰਨ ਉਦੋਂ ਇੱਥੇ ਕੀਤਾ ਬੈਠ ਕੇ। ਹੁਣ ਫਿਰ ਸਾਡਾ ਮਨ ਸੀ, ਮੈਂ ਕਿਹਾ ਉੱਥੇ ਬਹੁਤ ਆਨੰਦ ਆਉਂਦਾ। ਮੈਂ ਸੰਗਤ ਜਿਹੜੀ ਸਿਮਰਨ ਦੇ ਅਭਿਆਸੀ ਹੈ ਜਾਂ ਜਿਹੜੇ ਇੱਕ ਉਹ ਮਾਹੌਲ ਚਾਹੁੰਦੇ ਆ ਜਦੋਂ ਕਲਗੀਧਰ ਪਾਤਸ਼ਾਹ ਇੱਥੇ ਸਨ। ਹੁਣ ਅਨੰਦਪੁਰ ਸਾਹਿਬ ਜਾਂਦੇ ਹਾਂ, ਭਾਵੇਂ ਕਿ ਕੋਸ਼ਿਸ਼ ਤਾਂ ਬਹੁਤ ਕਰਦੇ ਹਾਂ ਕਿ ਉਸ ਮਾਹੌਲ ਵਿੱਚ ਆਪਾਂ ਜਾਈਏ, ਉੱਦਾਂ ਦਾ ਲੱਗੇ ਸਾਰਾ ਕੁਛ, ਪਰ ਹੁਣ ਉੱਥੇ ਬਹੁਤ ਸਾਰੀਆਂ ਇਮਾਰਤਾਂ ਬਣ ਗਈਆਂ, ਬਹੁਤ ਸੋਹਣਾ, ਚਲੋ ਬਣਨਾ ਵੀ ਚਾਹੀਦਾ ਸਮੇਂ ਦੇ ਹਿਸਾਬ ਨਾਲ, ਪਰ ਮਨ ਇਹ ਚਾਹੁੰਦਾ ਵੀ ਅਸੀਂ ਉਹ ਸਮਾਂ ਵੇਖਣਾ ਜਦੋਂ ਪਾਤਸ਼ਾਹ ਖੁਦ ਇੱਥੇ ਰਹਿੰਦੇ ਸਨ, ਉਦੋਂ ਮਾਹੌਲ ਕਿੱਦਾਂ ਦਾ ਸੀ। ਉਸ ਮਾਹੌਲ ਨੂੰ ਨਾ ਅਸੀਂ ਇੱਥੇ ਜਦੋਂ ਨੜ ਸਾਹਿਬ ਇਸ ਸਥਾਨ ਦਾ ਨਾਮ ਹੈ, ਇਹ ਨੜ ਸਾਹਿਬ ਅਸੀਂ ਜਦੋਂ ਆ ਕੇ ਬੈਠ, ਇੱਥੇ ਉਹ ਮਾਹੌਲ, ਮਨ ਉਸ ਮਾਹੌਲ ਵਿੱਚ ਜਾਂਦਾ ਹੈ। ਅਸੀਂ ਬਹਿ ਕੇ ਸਿਮਰਨ ਕੀਤਾ ਸਾਰੀ ਸੰਗਤ ਨਾਲ, ਬੜਾ ਆਨੰਦ ਆਇਆ। ਤੇ ਉਹ ਆਨੰਦ ਸਾਡਾ ਸੱਤ ਅੱਠ ਸਾਲ ਹੋ ਗਏ, ਸਾਰੀ ਸੰਗਤ ਵੀ ਆਖਦੀ ਹੁੰਦੀ ਸੀ ਆਪਾਂ ਫਿਰ ਜਾਣਾ ਹੈ। ਕੁਦਰਤੀ ਕਲਗੀਧਰ ਮਹਾਰਾਜ ਨੇ ਹੁਕਮ ਕੀਤਾ, ਉਹਨਾਂ ਨੇ ਤਰਸ ਕੀਤਾ, ਸਮਾਂ ਬਣਿਆ, ਅਸੀਂ ਅਨੰਦਪੁਰ ਸਾਹਿਬ ਆਏ। ਮਨ 'ਚ ਇਹੀ ਇੱਛਾ ਸੀ ਵੀ ਨੜ ਸਾਹਿਬ ਜਾ ਕੇ ਫਿਰ ਹਾਜ਼ਰੀ ਭਰਨੀ ਪਾਤਸ਼ਾਹ ਜੀ ਦੇ ਉਸ ਸਥਾਨ ਤੇ ਜਿੱਥੇ ਮਹਾਰਾਜ ਨੇ ਕੱਲਿਆਂ ਜੰਗ ਲੜਿਆ। ਆਪਾਂ ਸਾਰੇ ਉੱਥੇ ਹੀ ਚੱਲੇ ਹਾਂ, ਉਸੇ ਸਥਾਨ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਉਹ ਪੱਥਰ ਵੀ ਮੌਜੂਦ ਹੈ ਔਰ ਉਸ ਪੱਥਰ ਤੇ ਗੋਲੀਆਂ ਦੇ ਨਿਸ਼ਾਨ ਵੀ ਮੌਜੂਦ ਹੈ। ਮੈਂ ਸੰਗਤ ਨੂੰ ਬੇਨਤੀ ਕਰੂੰਗਾ, ਜਿਹੜੇ ਇੱਛੁਕ ਹੈ ਨਾ ਨਾਮ ਜਪਣ ਦੇ, ਭਜਨ ਕਰਨ ਦੇ ਜਾਂ ਉਹ ਮਾਹੌਲ ਦੇਖਣਾ ਚਾਹੁੰਦੇ, ਉਹ ਇੱਕ ਵਾਰੀ ਨੜ ਸਾਹਿਬ ਦਰਸ਼ਨ ਜ਼ਰੂਰ ਕਰਿਓ ਔਰ ਉੱਥੇ ਬੈਠ ਕਰਕੇ ਤੁਸੀਂ ਸਿਮਰਨ ਜ਼ਰੂਰ ਕਰਿਓ। ਤੁਸੀਂ waheguru waheguru ਕਰ ਲਓ, ਸਤਿਨਾਮ waheguru ਕਰ ਲਓ, ਧੰਨ ਗੁਰੂ ਨਾਨਕ ਕਰ ਲਓ। ਅਸੀਂ ਜਿਹੜਾ ਬੈਠ ਕੇ ਉੱਥੇ ਪਾਤਸ਼ਾਹ ਨੇ ਤਰਸ ਕਰਕੇ ਸਿਮਰਨ ਕਰਵਾਇਆ, ਉਹ ਇਸ ਵੀਡੀਓ 'ਚ ਤੁਹਾਨੂੰ ਨਾਲ ਨਾਲ ਤੁਸੀਂ ਸੁਣ ਵੀ ਲਓਗੇ, ਆਪਾਂ ਉੱਥੇ ਸਿਮਰਨ ਕਰਾਂਗੇ ਵੀ ਔਰ ਸਾਰਿਆਂ ਨੇ ਆਪਾਂ ਨੇ ਆਨੰਦ ਲੈਣਾ ਹੈ। ਔਰ ਸਾਰੀ ਸੰਗਤ ਤੁਸੀਂ ਨਾਲ ਨਾਲ ਦਰਸ਼ਨ ਕਰੀ ਜਾਓ, ਨਾਲ ਨਾਲ ਨੋਟ ਕਰ ਲਿਓ ਗੁਰੂ ਕਾ ਲਾਹੌਰ, ਜਮਾਂ ਨਾਲ ਹੀ ਸਥਾਨ ਗੁਰੂ ਕੇ ਲਾਹੌਰ ਤੋਂ ਦੋ ਢਾਈ ਕਿਲੋਮੀਟਰ ਹੋਣਾ ਜਾਂ ਤਿੰਨ ਕਿਲੋਮੀਟਰ ਹੈ। ਉੱਥੇ ਲਿਖਿਆ ਹੋਇਆ ਬੋਰਡ ਲੱਗਿਆ ਨੜ ਸਾਹਿਬ ਦਾ, ਤੇ ਤੁਸੀਂ ਦਰਸ਼ਨ ਕਰਿਓ ਜ਼ਰੂਰ, ਜਾ ਕੇ ਸਿਮਰਨ ਦੀ ਹਾਜ਼ਰੀ ਭਰਿਓ। ਤੇ ਹੁਣ ਫਿਰ ਵੀ ਉੱਥੇ ਥੋੜ੍ਹਾ ਜਿਹਾ ਮਾਹੌਲ ਅੱਗੇ ਨਾਲੋਂ ਚੇਂਜ ਹੋ ਗਿਆ ਹੈ, ਵਾਈਬ੍ਰੇਸ਼ਨ ਦਾ ਫਰਕ ਤਾਂ ਹੈ, ਪਰ ਫਿਰ ਵੀ ਉਹੀ ਮਾਹੌਲ ਪੁਰਾਣਾ, ਆਸੇ ਪਾਸੇ ਪਹਾੜ ਨੇ ਔਰ ਝਰਨਾ ਵਗਦਾ ਪਾਣੀ ਦਾ, ਸਿਮਰਨ ਕਰਦੇ ਆ ਨਾਲ ਪਾਣੀ ਦਾ ਝਰਨਾ, ਬਹੁਤ ਆਨੰਦ ਆਉਂਦਾ ਹੈ। ਤੇ ਆਪਾਂ ਸਾਰੇ ਉੱਥੇ ਹੁਣ ਪਹੁੰਚਣ ਵਾਲੇ ਹਾਂ।
ਰਸਤੇ ਵਿੱਚ ਤੁਸੀਂ ਦੇਖੋ ਨਾ ਕਿੱਡੇ ਸੋਹਣੇ ਦਰਖਤ ਹੈ, ਫੁੱਲ ਹੈ, ਔਰ ਪਹਾੜਾਂ ਦੇ ਵਿੱਚ ਦੀ ਆਪਾਂ ਪੱਥਰਾਂ ਦੇ ਉੱਤੋਂ ਦੀ ਹੁੰਦੇ ਹੋਏ, ਛੋਟੀ ਜਿਹੀ ਪਗਡੰਡੀ ਹੈ, ਉੱਥੋਂ ਹੁੰਦੇ ਹੋਏ ਆਪਾਂ ਉੱਥੇ ਪਹੁੰਚਣ ਵਾਲੇ ਹਾਂ ਜਿਹੜੀ ਜਗ੍ਹਾ ਦਾ ਮੈਂ ਤੁਹਾਨੂੰ ਦੱਸਿਆ ਨੜ ਸਾਹਿਬ, ਤੇ ਆਪਾਂ ਸਾਰੇ ਦਰਸ਼ਨ ਕਰਾਂਗੇ। ਫਿਰ ਸਿਮਰਨ ਵੀ ਕਰਾਂਗੇ, ਸਾਰੇ ਜਣੇ ਸਿਮਰਨ 'ਚ ਹਾਜ਼ਰੀ ਭਰ ਲਿਓ। ਫਿਰ ਅਰਦਾਸ ਬੇਨਤੀ ਕਰਾਂਗੇ। ਉਸ ਤੋਂ ਬਾਅਦ ਮਾਲਕ ਦੇ ਚਰਨਾਂ 'ਚ ਅਰਦਾਸ ਹੈ ਵੀ ਮੁੜ ਮੁੜ ਕੇ ਸਮਾਂ ਬਣਦਾ ਰਹੇ, ਦਰਸ਼ਨ ਆਪਾਂ ਕਰਦੇ ਰਹੀਏ। ਸੋ ਆਓ, ਉਹ ਸਾਹਮਣੇ ਜਿਹੜੀ ਤੁਹਾਨੂੰ ਦਿਸਦਾ ਹੈ ਨੜ ਸਾਹਿਬ ਹੈ, ਜਿਹੜਾ ਉਹ ਪੱਥਰ ਸਾਹਮਣੇ ਹੈ ਉਹ ਨੜ ਸਾਹਿਬ ਦਾ ਹੈ, ਤੇ ਆਪਾਂ ਸਾਰਿਆਂ ਨੇ ਦਰਸ਼ਨ ਕਰਨੇ ਨੇ। ਆਪਾਂ ਉੱਥੇ ਪਹੁੰਚਣ ਵਾਲੇ ਹਾਂ। ਸੋ ਆਹ ਹੈ ਜਿਹੜਾ ਹੁਣ ਆਪ ਦੇਖ ਰਹੇ ਹੋ, ਇਹ ਨੜ ਸਾਹਿਬ ਹੈ। ਆ ਪਾਣੀ ਕ੍ਰੋਸ ਕਰਕੇ ਜਾਣਾ ਪੈਂਦਾ ਹੈ ਇੱਥੋਂ, ਬਾਰਿਸ਼ ਕਰਕੇ ਕਟਾਅ ਹੋ ਗਿਆ, ਇੱਥੋਂ ਥੋੜ੍ਹਾ ਜਿਹਾ ਟੱਪਣਾ ਤਾਂ ਔਖਾ ਹੈ। ਸੋ ਇੱਥੋਂ ਲੰਘ ਕੇ ਆਪਾਂ ਅੱਗੇ ਨੜ ਸਾਹਿਬ। ਸੋ ਆਹ ਹੈ ਨੜ ਸਾਹਿਬ, ਤੁਸੀਂ ਇੱਥੇ ਦਰਸ਼ਨ ਕਰ ਲਓ। ਔਰ ਨਾਲ ਹੀ ਆਪਾਂ ਪਰਿਕਰਮਾ ਕਰਕੇ ਪੱਥਰ ਤੇ ਤੁਸੀਂ ਵੇਖ ਲਓ ਨਿਸ਼ਾਨ ਨੇ ਗੋਲੀਆਂ ਦੇ, ਨਾਲ ਹੀ ਪਰਿਕਰਮਾ ਕਰਕੇ ਆਪਾਂ ਹੁਣ ਸਾਰੇ ਸਿਮਰਨ 'ਚ ਜੁੜਦੇ ਹਾਂ।
ਸ੍ਰੀ waheguru ਸਾਹਿਬ ਜੀ।
ਸੋ ਆਪਾਂ ਸਿਮਰਨ ਕਰ ਲਿਆ, ਅਰਦਾਸ ਬੇਨਤੀ ਕਰ ਲਈ, ਨਾਲ ਹੀ ਕੁਛ ਪ੍ਰੇਮੀ ਬੈਠੇ ਆ, ਉਹ ਸ਼ਹੀਦੀ ਦੇਗ ਦੇ ਰਗੜੇ ਲਾਈ ਜਾਂਦੇ ਸੀ। ਸੋ ਚਲੋ ਉਹਨਾਂ ਨੇ ਵੀ ਆਨੰਦ ਲਿਆ। ਆਪਾਂ ਦੁਬਾਰਾ ਆਪਣਾ ਸਫ਼ਰ ਹੁਣ ਅਨੰਦਪੁਰ ਸਾਹਿਬ, ਇੱਥੋਂ ਗੁਰੂ ਕੇ ਲਾਹੌਰ ਜਾਣਾ, ਫਿਰ ਅਨੰਦਪੁਰ ਸਾਹਿਬ, ਫਿਰ ਆਪਾਂ ਅਗਲਾ ਸਫ਼ਰ ਤੈਅ ਕਰਨਾ ਹੈ। ਜਿਨ੍ਹਾਂ ਜਿਨ੍ਹਾਂ ਨੇ ਹਾਜ਼ਰੀ ਭਰੀ, ਨਾਲ ਸਿਮਰਨ ਕੀਤਾ ਔਰ ਦਰਸ਼ਨ ਦੀਦਾਰੇ ਕੀਤੇ, ਸਭ ਦਾ ਧੰਨਵਾਦ। ਮਹਾਰਾਜ ਸਾਹਿਬ ਦੀ ਹਾਜ਼ਰੀ ਪ੍ਰਵਾਨ ਕਰਨ ਔਰ ਜਦੋਂ ਕਿਤੇ ਤੁਸੀਂ ਆਓ ਤੇ ਨੜ ਸਾਹਿਬ ਬੈਠ ਕੇ ਸਿਮਰਨ ਜ਼ਰੂਰ ਕਰਿਓ, ਬਹੁਤ ਆਨੰਦ ਆਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।